ਗਾਂਧੀ ਨੇ ਇੱਕ ਇਸ਼ੂ ਚੱਕਿਆ ਕਿ ਫੇਕ ਵੋਟਾਂ ਬਣ ਰਹੀਆਂ ਤੇ ਉਹਦਾ ਕਾਫੀ ਜਗ੍ਹਾ ਰੌਲਾ ਪੈ ਰਿਹਾ, ਤੇ ਉਹਨਾਂ ਨੇ ਕੁਝ ਡਾਟਾ ਵੀ ਸਾਹਮਣੇ ਰੱਖਿਆ ਆਪਣਾ ਮੀਡੀਆ ਦੇ, ਤੇ ਉਹ ਡਾਟੇ ਤੋਂ ਐਨਾਲਿਸਿਸ ਕਰਕੇ ਉਹ ਕਹਿ ਰਹੇ ਆ ਕਿ ਹਰ ਜਗ੍ਹਾ ਤੋਂ ਦਸ ਤੋਂ ਵੀਹ ਹਜ਼ਾਰ, ਪੱਚੀ ਹਜ਼ਾਰ ਵੋਟ ਫੇਕ ਵੋਟ ਬਣਾਏ ਗਏ ਆ ਵਿਧਾਨ ਸਭਾ ਦੇ ਵਿੱਚ, ਤੇ ਜਿਹਦਾ ਕਰਕੇ ਇਹ ਵਾਰ-ਵਾਰ ਜਿੱਤ ਰਹੇ ਆ। ਤੇ ਉਹਨਾਂ ਨੇ ਉਹ ਡਾਟਾ ਵੀ ਦਿੱਤਾ ਤੇ ਉਹਨਾਂ ਨੇ ਉਹ ਚੈੱਕ ਵੀ ਕਰਾਇਆ ਕਿ ਇੱਕ ਐਡਰੈਸ ਤੇ ਚਾਲੀ ਵੋਟਾਂ ਬਣੀਆਂ ਤੇ ਇੱਕ B H K ਦਾ ਉਹ ਘਰ ਹੈ ਜਿੱਥੇ ਚਾਲੀ ਬੰਦਿਆਂ ਦਾ ਐਡਰੈਸ ਦਿੱਤਾ ਗਿਆ ਤੇ ਚਾਲੀ ਬੰਦੇ ਉਹ ਤਿੰਨ ਜਗ੍ਹਾ ਵੋਟਰ ਆ, ਬਿਹਾਰ 'ਚ ਵੀ ਹੈ ਉਹ ਵੋਟਰ, ਯੂਪੀ 'ਚ ਵੀ, ਵਾਰਾਣਸੀ 'ਚ ਵੀ ਤੇ ਮਹਾਰਾਸ਼ਟਰ 'ਚ ਵੀ। ਤੇ ਜੇ ਡਾਟਾ ਬਿਲਕੁਲ ਵਾਕਿਆ ਹੀ ਸਹੀ ਹੈ ਜਿਵੇਂ ਉਹ ਕਹਿ ਰਹੇ ਆ, ਤੇ ਫਿਰ ਤਾਂ ਇਹ ਡੈਮੋਕ੍ਰੇਸੀ ਲਈ, ਲੋਕ ਰਾਜ ਲਈ ਬਹੁਤ ਵੱਡੀ ਖਤਰੇ ਦੀ ਘੰਟੀ ਹੈ। ਫਿਰ ਤਾਂ ਆਪਣਾ ਦੇਸ਼ ਵੀ ਉਧਰ ਨੂੰ ਹੀ ਵਧ ਰਿਹਾ, ਜੇ ਜਿਹੜੇ ਆਪਣੇ ਪੜੋਸੀ ਦੇਸ਼ਾਂ ਦਾ ਹਾਲ ਹੋਇਆ, ਜਿਵੇਂ ਬੰਗਲਾਦੇਸ਼, ਪਾਕਿਸਤਾਨ, ਅਫਗਾਨਿਸਤਾਨ, ਉੱਥੇ ਜੋ ਗੁੰਡਾਗਰਦੀ, ਜੋ ਹਿਊਮਨ ਰਾਈਟ ਉੱਥੇ ਵਾਇਲੇਸ਼ਨ ਹੁੰਦੀ ਹੈ, ਸਿਰਫ ਇਹੀ ਕਾਰਨ ਹੈ ਕਿ ਉੱਥੇ ਡੈਮੋਕ੍ਰੇਸੀ ਨਹੀਂ ਹੈ, ਲੋਕ ਰਾਜ ਨਹੀਂ ਹੈ, ਤੇ ਇਸ ਕਰਕੇ ਉੱਥੇ ਸਟੈਬਲਿਸ਼ਮੈਂਟ ਭਾਰੀ ਹੈ ਸਾਰਿਆਂ ਦੇ ਉੱਤੇ। ਬ- ਅਹ ਪਾਕਿਸਤਾਨ ਦੇ ਵਿੱਚ ਤਾਂ ਫੌਜ ਹੀ ਸਾਰਾ ਕੁਝ ਕੰਟਰੋਲ ਕਰਦੀ ਹੈ, ਤੇ ਆਪਣੀ ਪੂਰੀ ਦੁਨੀਆ 'ਚ ਚੌਥੀ ਡੈਮੋਕ੍ਰੇਸੀ ਮੰਨੀ ਗਈ ਹੈ ਕਿ ਬਹੁਤ ਵਧੀਆ ਤੇ ਸਹੀ ਵੋਟਿੰਗ ਹੈ ਤੇ ਬਿਲਕੁਲ ਨਿਰਪੱਖ ਤੌਰ ਤੇ ਵੋਟਾਂ ਬਣਦੀਆਂ, ਕੋਈ ਕਿਸੇ ਤਰ੍ਹਾਂ ਦਾ ਉੱਥੇ ਉਹਦੇ ਵਿੱਚ ਗੜਬੜ ਨਹੀਂ ਹੈ। ਤੇ ਪਰ ਜਿਵੇਂ ਉਹਨਾਂ ਨੇ, ਰਾਹੁਲ ਗਾਂਧੀ ਨੇ ਕਿਹਾ ਹੈ ਤੇ ਡਾਟਾ ਦਿੱਤਾ ਹੈ, ਜੇ ਉਹ ਵਾਕਿਆ ਹੂ ਬਹੂ ਇਦਾਂ ਹੀ ਹੈ ਤੇ ਬਹੁਤ ਵੱਡੀ ਇਹ ਸਵਾਲੀਆ ਚਿੰਨ੍ਹ ਹੈ, ਤੇ ਆਪੋਜੀਸ਼ਨ ਨੂੰ ਇਸ ਚੀਜ਼ ਦਾ ਬਹੁਤ ਵੱਡੇ ਪੱਧਰ ਤੇ ਸੜਕਾਂ ਤੇ ਆ ਜਾਣਾ ਚਾਹੀਦਾ ਹੈ, ਕਿਉਂਕਿ ਜੇ ਵੋਟ ਰਾਜ ਹੀ ਖਤਮ ਹੋ ਗਿਆ ਤੇ ਆਪਣਾ ਤਾਂ ਸਾਰਾ ਸਿਸਟਮ ਹੀ ਖ- ਖਰਾਬ ਹੋ ਜਾਊਗਾ। ਬਾਬਾ ਸਾਹਿਬ ਨੇ ਆਪਾਂ ਨੂੰ ਵੋਟ ਦੀ ਅਧਿਕਾਰ ਦਿੱਤਾ। ਕਰੋੜਾਂਪਤੀ ਵੱ- ਅੰਬਾਨੀ ਨੂੰ ਵੀ ਇੱਕ ਵੋਟ ਦਾ ਰਾਈਟ ਤੇ ਕੋਈ ਥੱਲੇ, ਬਿਲਕੁਲ ਥੱਲੇ ਤਬਕੇ ਦਾ ਵੀ ਇੱਕ ਰਾਈਟ ਵੋਟ ਦਾ, ਸਭ ਨੂੰ ਵੋਟ ਇਕੁਅਲ ਰਾਈਟ ਦਿੱਤਾ, ਭਾਵੇਂ ਕੋਈ ਕਿੰਨਾ ਵੀ ਅਮੀਰ ਹੈ, ਭਾਵੇਂ ਕੋਈ ਕਿੰਨਾ ਵੀ ਗਰੀਬ ਹੈ, ਪਰ ਜੋ ਵੋਟ ਪੈਟਰਨ ਹੈ ਉਹ ਸਭ ਨੂੰ ਸੇਮ ਹੈ। ਜੋ ਵੋਟ ਗਰੀਬ ਪਾ ਸਕਦਾ ਉਹੀ ਅਮੀਰ ਪਾ ਸਕਦਾ, ਯਾਨੀ ਕਿ ਬਹੁਤ ਅੱਛਾ ਅ, ਆਪਾਂ ਨੂੰ ਰਾਈਟ ਦਿੱਤਾ ਬਾਬਾ ਸਾਹਿਬ ਨੇ। ਤੇ ਜੇ ਰਾਈਟ ਆਪਣੇ ਤੋਂ ਖੋਹ ਲਿਆ ਜਾਂ ਇਹਦੇ ਵਿੱਚ ਕੋਈ ਗੜਬੜ ਹੋ ਗਈ ਜਾਂ ਇਹ ਸਰਕਾਰਾਂ ਆਪਣੇ ਤਰੀਕੇ ਨਾਲ ਹੀ ਇਦਾਂ ਗੜਬੜ ਕਰਕੇ ਬਣਨ ਲੱਗ ਗਈਆਂ, ਤੇ ਇਹਦਾ ਬਹੁਤ ਵੱਡੀ ਪਿਰਤ ਮਾੜੀ ਪੈ ਜੂਗੀ। ਫਿਰ ਹੌਲੀ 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 ਇਹ ਬਹੁਤ ਅੱਗੇ ਤੱਕ ਜਾਊ ਤੇ ਹਾਲਾਤ ਵਿਗੜਨਗੇ ਦੇਸ਼ ਦੇ। ਮਸਾਂ ਤਾਂ ਆਪਣਾ ਦੇਸ਼ ਪੈਰਾਂ ਤੇ ਆਇਆ ਬੜੀ।